ਕਹਿੰਦੇ ਨੇ ਕਿ ਸੱਚਾ ਪਿਆਰ ਕਰਨ ਵਾਲਾ ਸੱਚਾ ਮਿੱਤਰ ਬਹੁਤ ਘੱਟ ਮਿਲਦਾ ਹੈ। ਨਹੀਂ ਤਾਂ ਜਿਵੇਂ ਮਾਣਕ ਸਾਹਿਬ ਦਾ ਗੀਤ ਹੈ ਕਿ ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਤੇ ਦਿਲ ਦੇ ਕਾਫਿਰ ਨੇ, ਗੰਗਾ ਦੇ ਪੰਡਤ ਲੱਗਦੇ ਨੇ। ਜਾਣੀ ਕਹਿਣ ਦਾ ਮਤਲਬ ਕਿ ਸੱਚਾ ਪਿਆਰ ਕਰਨ ਵਾਲਾ ਸੱਚਾ ਦੋਸਤ ਮਿੱਤਰ ਇਸ ਦੁਨੀਆ ਦੇ ਵਿੱਚ ਤੁਹਾਨੂੰ ਬਹੁਤ ਘੱਟ ਮਿਲੂਗਾ। ਜ਼ਿਆਦਾਤਰ ਲੋਕ ਧੋਖੇਬਾਜ਼ ਤੇ ਮਤਲਬੀ ਮਿਲਣਗੇ। ਸੋ ਅੱਜ ਦੀ ਕਹਾਣੀ ਵਿੱਚ ਵੀ ਐਦਾਂ ਹੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਆਗਰਾ ਦੀ। ਇੱਥੇ ਇੱਕ ਕੁੜੀ ਆਪਣੀ ਮਾਂ ਨਾਲ ਰਹਿੰਦੀ ਸੀ। ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਪਰ ਕੁੜੀ ਪੜ੍ਹਨ ਦੇ ਵਿੱਚ ਬੜੀ ਹੁਸ਼ਿਆਰ ਸੀ। ਕੁੜੀ ਦਾ ਸੁਪਨਾ ਸੀ ਕਿ ਉਹ ਆਰਮੀ ਵਿੱਚ ਜਾਂ ਪੁਲਿਸ ਵਿੱਚ ਭਰਤੀ ਹੋਵੇ। ਉਸ ਨੇ ਆਪਣੀ ਮਾਂ ਨੂੰ ਵੀ ਕਿਹਾ ਤਾਂ ਮਾਂ ਨੇ ਉਸ ਨੂੰ ਕਿਹਾ ਕਿ ਜੇ ਤੂੰ ਆਰਮੀ ਜਾਂ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦੀ ਹੈ ਤਾਂ ਪੜ੍ਹਾਈ ਦੇ ਨਾਲ ਨਾਲ ਤੈਨੂੰ ਫਿਜ਼ੀਕਲ ਦੀ ਤਿਆਰੀ ਵੀ ਕਰਨੀ ਚਾਹੀਦੀ ਹੈ। ਕੁੜੀ ਬੜੀ ਹੀ ਇੰਟੈਲੀਜੈਂਟ ਸੀ, ਬੜੀ ਹੀ ਮਿਹਨਤੀ ਸੀ। ਉਸ ਨੇ ਫਿਜ਼ੀਕਲ ਦੀ ਤਿਆਰੀ ਵੀ ਕੀਤੀ ਤੇ ਆਖਰ ਉਹ ਸਾਰੇ ਟੈਸਟ ਪਾਸ ਕਰ ਗਈ ਤੇ ਉੱਤਰ ਪ੍ਰਦੇਸ਼ ਪੁਲਿਸ ਵਿੱਚ ਭਰਤੀ ਹੋ ਗਈ। ਟ੍ਰੇਨਿੰਗ ਤੋਂ ਬਾਅਦ ਉਸ ਦੀ ਪੋਸਟਿੰਗ ਜ਼ਿਲ੍ਹਾ ਫਾਰੂਖਾਬਾਦ ਦੇ ਥਾਣਾ ਨਵਾਬਗੰਜ ਦੇ ਵਿੱਚ ਹੋ ਗਈ। ਇਸ ਥਾਣੇ ਦੇ ਵਿੱਚ ਇੱਕ thanedar ਸੀ ਜਿਸ ਦਾ ਨਾਂ ਦੀਪਕ ਕੁਮਾਰ ਸੀ। ਦੀਪਕ ਕੁਮਾਰ ਤੇ ਇਹ ਕੁੜੀ ਇੱਕ ਦਿਨ ਦੋਨੋਂ ਕਿਤੇ ਜਾ ਰਹੇ ਸੀ। ਜਾਂਦੇ ਜਾਂਦੇ ਆਪਸ ਵਿੱਚ ਗੱਲਾਂ ਕਰਨ ਲੱਗ ਗਏ ਤਾਂ ਕੁੜੀ ਨੇ ਕਿਹਾ ਕਿ ਮੈਂ ਆਗਰਾ ਤੋਂ ਹਾਂ, ਤਾਂ ਦੀਪਕ ਨੇ ਕਿਹਾ ਕਿ ਮੈਂ ਮਥੁਰਾ ਤੋਂ ਹਾਂ। ਦੋਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਹੋਈਆਂ। ਫਿਰ ਇਹਨਾਂ ਨੂੰ ਕਈ ਵਾਰ ਇਕੱਠੇ ਜਾਣ ਦਾ ਮੌਕਾ ਮਿਲਦਾ ਤੇ ਹੁਣ ਇਹਨਾਂ ਦਾ ਇੱਕ ਦੂਜੇ ਵੱਲ ਖਿਚਾਵ ਹੋ ਗਿਆ ਤੇ ਇੱਕ ਦੂਜੇ ਨੂੰ ਇਹ ਪਸੰਦ ਕਰਨ ਲੱਗੇ ਤੇ ਇਹ ਪਸੰਦ ਕਰਦੇ ਕਰਦੇ ਇੱਕ ਦੂਜੇ ਨਾਲ ਪਿਆਰ ਕਰ ਬੈਠੇ। ਇੱਕ ਦਿਨ ਦੀਪਕ ਨੇ ਉਸ ਕੁੜੀ ਨੂੰ ਕਿਹਾ ਕਿ ਆਪਾਂ ਸੰਬੰਧ ਬਣਾਈਏ, ਤਾਂ ਕੁੜੀ ਨੇ ਕਿਹਾ ਕਿ ਨਹੀਂ, ਵਿਆਹ ਤੋਂ ਪਹਿਲਾਂ ਮੈਂ ਇਹ ਕੁਝ ਨਹੀਂ ਕਰਾਂਗੀ। ਪਰ ਦੀਪਕ ਨੇ ਉਸ ਨੂੰ ਕਿਹਾ ਕਿ ਵਿਆਹ ਤਾਂ ਆਪਾਂ ਕਰਵਾਉਣਾ ਹੀ ਹੈ, ਅੱਜ ਨਹੀਂ ਤਾਂ ਕੱਲ੍ਹ, ਵਿਆਹ ਤਾਂ ਆਪਾਂ ਦੋਨੋਂ ਹੀ ਕਰਵਾਵਾਂਗੇ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਵਾਂਗਾ। ਤਾਂ ਇਹ ਗੱਲ ਸੁਣ ਕੇ ਉਹ ਕੁੜੀ ਨੂੰ ਦੀਪਕ ਕੁਮਾਰ ਉੱਤੇ ਵਿਸ਼ਵਾਸ ਹੋ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਸੰਬੰਧ ਬਣਾਏ ਤੇ ਹੁਣ ਅਕਸਰ ਹੀ ਇਹਨਾਂ ਦਾ ਜਦੋਂ ਦਿਲ ਕਰਦਾ ਇਹ ਸੰਬੰਧ ਬਣਾਉਂਦੇ।
ਸਮਾਂ ਲੰਘਣ ਲੱਗਾ। ਇਹ ਗੱਲ ਤਕਰੀਬਨ ਦੋ ਹਜ਼ਾਰ ਬਾਈ ਦੀ ਹੈ। ਹੁਣ ਸਮਾਂ ਲੰਘਣ ਲੱਗਾ, ਇਹ ਕੁੜੀ ਦੀਪਕ ਨੂੰ ਕਹਿਣ ਲੱਗੀ ਕਿ ਆਪਾਂ ਵਿਆਹ ਕਰਵਾ ਲਈਏ। ਦੀਪਕ ਇਸ ਨੂੰ ਕਹਿੰਦਾ ਕਿ ਇੰਨੀ ਜਲਦੀ ਕੀ ਹੈ, ਕੋਈ ਗੱਲ ਨਹੀਂ, ਆਪਾਂ ਕਰਵਾ ਲਵਾਂਗੇ। ਇੱਕ ਦਿਨ ਇਸ ਕੁੜੀ ਨੇ ਦੀਪਕ ਨੂੰ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਵੇਂਗਾ, ਮੈਨੂੰ ਲੱਗਦਾ ਹੈ ਕਿ ਤੂੰ ਮੈਨੂੰ ਧੋਖਾ ਦੇਵੇਂਗਾ। ਪਰ ਦੀਪਕ ਨੇ ਕਿਹਾ ਕਿ ਨਹੀਂ, ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗਾ। ਤੂੰ ਤਾਂ ਇਕੱਲੀ ਆਪਣੀ ਮਾਂ ਨੂੰ ਮਨਾਉਣਾ ਹੈ, ਪਰ ਮੈਂ ਤਾਂ ਆਪਣੇ ਮਾਤਾ ਪਿਤਾ ਨੂੰ ਮਨਾਉਣਾ, ਇਸ ਲਈ ਸਮਾਂ ਲੱਗਦਾ ਗਾ। ਫਿਰ ਥੋੜ੍ਹਾ ਵਕਤ ਹੋਰ ਲੰਘਿਆ ਤੇ ਹੁਣ ਇਸ ਮਹਿਲਾ ਕਾਂਸਟੇਬਲ ਨੂੰ ਲੱਗਿਆ ਕਿ ਦੀਪਕ thanedar ਮੇਰੇ ਨਾਲ ਵਿਆਹ ਨਹੀਂ ਕਰਵਾਏਗਾ, ਇਹ ਮੈਥੋਂ ਕੰਨੀ ਕਤਰਾ ਰਿਹਾ। ਤਾਂ ਫਿਰ ਇਸ ਮਹਿਲਾ ਕਾਂਸਟੇਬਲ ਨੇ ਥਾਣਾ ਨਵਾਬਗੰਜ ਦੇ ਇੰਚਾਰਜ ਨੂੰ ਸਾਰੀ ਆਪਣੀ ਕਹਾਣੀ ਦੱਸੀ ਕਿ ਸਾਡੇ ਆਪਸ ਦੇ ਵਿੱਚ ਸੰਬੰਧ ਨੇ ਤੇ ਦੀਪਕ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਪਰ ਹੁਣ ਉਹ ਵਿਆਹ ਕਰਵਾਉਣ ਤੋਂ ਕੰਨੀ ਕਤਰਾ ਰਿਹਾ। ਫਿਰ ਥਾਣਾ ਇੰਚਾਰਜ ਨੇ ਦੀਪਕ ਨੂੰ ਬੁਲਾਇਆ ਤੇ ਉਸ ਨੂੰ ਕਿਹਾ ਕਿ ਤੂੰ ਇਸ ਕੁੜੀ ਨਾਲ ਵਿਆਹ ਕਰਵਾ, ਇਸ ਨੂੰ ਧੋਖਾ ਨਾ ਦੇ, ਨਹੀਂ ਤਾਂ ਜੇ ਇਸ ਕੁੜੀ ਨੇ ਤੇਰੇ ਖਿਲਾਫ ਕੋਈ ਕੰਪਲੇਂਟ ਦੇ ਦਿੱਤੀ ਤਾਂ ਮੈਨੂੰ ਮਜਬੂਰਨ ਤੇਰੇ ਉੱਤੇ ਐਕਸ਼ਨ ਲੈਣਾ ਪਊ। ਹੁਣ ਸਮਾਂ ਫੇਰ ਲੰਘਦਾ ਤੇ ਇਹ ਆਪਣੀ ਬਦਲੀ ਕਾਦਰੀ ਗੇਟ ਥਾਣੇ ਦੇ ਵਿੱਚ ਕਰਵਾ ਲੈਂਦਾ ਹੈ ਤੇ ਇਹ ਕੁੜੀ ਉਸ ਥਾਣੇ ਦੇ ਇੰਚਾਰਜ ਨੂੰ ਵੀ ਜਾ ਕੇ ਮਿਲਦੀ ਹੈ ਤੇ ਕਹਿੰਦੀ ਹੈ, ਦੀਪਕ ਨੇ ਮੈਨੂੰ ਕਿਹਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਤੇ ਇਸ ਨੇ ਮੇਰੇ ਨਾਲ ਸੰਬੰਧ ਵੀ ਬਣਾਏ, ਬਹੁਤ ਲੰਬੇ ਸਮੇਂ ਤੋਂ ਅਸੀਂ ਇੱਕ ਦੂਜੇ ਨਾਲ ਸੰਬੰਧ ਬਣਾ ਰਹੇ ਹਾਂ, ਪਰ ਹੁਣ ਮੈਨੂੰ ਲੱਗ ਰਿਹਾ ਹੈ ਕਿ ਦੀਪਕ ਮੇਰੇ ਨਾਲ ਵਿਆਹ ਨਹੀਂ ਕਰਵਾਏਗਾ। ਉਸ ਤੋਂ ਬਾਅਦ ਫਿਰ ਉਹ ਥਾਣੇ ਦਾ ਇੰਚਾਰਜ ਦੀਪਕ ਨੂੰ ਬੁਲਾਉਂਦਾ ਤੇ ਕਹਿੰਦਾ ਕਿ ਆਪਣਾ ਮਸਲਾ ਸੁਲਝਾ ਲੈ, ਜੇ ਕਿਤੇ ਇਸ ਕੁੜੀ ਨੇ ਤੇਰੇ ਖਿਲਾਫ ਕੋਈ ਕੰਪਲੇਂਟ ਦੇ ਦਿੱਤੀ ਤਾਂ ਮੈਂ ਤੇਰੇ ਤੇ ਕਾਰਵਾਈ ਕਰਾਂਗਾ। ਹੋਰ ਸਮਾਂ ਲੰਘ ਜਾਂਦਾ ਹੈ ਤੇ ਹੁਣ ਇਹ ਕੁੜੀ ਏਰੀਏ ਦੇ ਡੀ ਐਸ ਪੀ ਕੋਲ ਜਾਂਦੀ ਹੈ ਤੇ ਉਸ ਨੂੰ ਵੀ ਸਾਰੀ ਗੱਲ ਦੱਸਦੀ ਹੈ ਕਿ ਦੀਪਕ ਨੇ ਮੇਰੇ ਨਾਲ ਐਦਾਂ ਕੀਤਾ ਤੇ ਹੁਣ ਇਹ ਮੇਰੇ ਨਾਲ ਵਿਆਹ ਨਹੀਂ ਕਰਵਾ ਰਿਹਾ। ਉਸ ਤੋਂ ਬਾਅਦ ਡੀ ਐਸ ਪੀ ਵੀ ਉਸ ਨੂੰ ਬੁਲਾਉਂਦਾ ਹੈ। ਬੁਲਾਉਣ ਤੋਂ ਬਾਅਦ ਉਸ ਨੂੰ ਕਹਿੰਦਾ ਕਿ ਤੂੰ ਇਸ ਕੁੜੀ ਨਾਲ ਵਿਆਹ ਕਰਵਾ ਲੈ, ਇਸ ਨੂੰ ਧੋਖਾ ਨਾ ਦੇ। ਫਿਰ ਦੀਪਕ ਇਸ ਕੁੜੀ ਨੂੰ ਆਪਣੇ ਮਾਤਾ ਪਿਤਾ ਨਾਲ ਮਿਲਵਾਉਂਦਾ ਹੈ ਤੇ ਮਾਤਾ ਪਿਤਾ ਵੀ ਕੁੜੀ ਨੂੰ ਭਰੋਸਾ ਦਿਵਾਉਂਦੇ ਨੇ ਕਿ ਤੂੰ ਫਿਕਰ ਨਾ ਕਰ, ਅਸੀਂ ਤੁਹਾਡੇ ਦੋਹਾਂ ਦਾ ਵਿਆਹ ਕਰਵਾ ਦੇਵਾਂਗੇ। ਇਹ ਗੱਲ ਸੀ ਫਰਵਰੀ ਦੋ ਹਜ਼ਾਰ ਚੌਵੀ ਦੀ, ਪਰ ਹੁਣ ਅਪ੍ਰੈਲ ਦੋ ਹਜ਼ਾਰ ਚੌਵੀ ਆ ਜਾਂਦਾ ਹੈ।
ਵਿਆਹ ਦੀ ਕੋਈ ਵੀ ਗੱਲ ਦੀਪਕ ਇਸ ਮਹਿਲਾ ਕਾਂਸਟੇਬਲ ਨਾਲ ਨਹੀਂ ਕਰਦਾ। ਆਖਰ ਇਸ ਮਹਿਲਾ ਕਾਂਸਟੇਬਲ ਨੂੰ ਐਸਪੀ ਕੋਲ ਜਾਣਾ ਪੈਂਦਾ ਹੈ। ਐਸਪੀ ਦਾ ਨਾਮ ਵਿਕਾਸ ਕੁਮਾਰ ਹੁੰਦਾ ਹੈ ਤੇ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹ ਮਹਿਲਾ ਕਾਂਸਟੇਬਲ ਐਸਪੀ ਕੋਲ ਜਾਂਦੀ ਹੈ ਤੇ ਉਸ ਨੂੰ ਸਾਰੀ ਗੱਲ ਦੱਸਦੀ ਹੈ। ਐਸਪੀ ਇਸ ਗੱਲ ਦੀ ਜਾਂਚ ਕਰਨ ਦੇ ਹੁਕਮ ਦਿੰਦਾ ਹੈ ਤੇ ਜਾਂਚ ਤੋਂ ਬਾਅਦ ਦੀਪਕ ਦੇ ਉੱਤੇ ਐਫ ਆਈ ਆਰ ਦਰਜ ਕਰਨ ਦੇ ਵੀ ਹੁਕਮ ਦੇ ਦਿੰਦਾ ਹੈ। ਪਰ ਹੁਣ ਇਹ ਮਹਿਲਾ ਕਾਂਸਟੇਬਲ ਤੇ ਦੀਪਕ ਦੋਨੋਂ ਗਾਇਬ ਹੋ ਚੁੱਕੇ ਸੀ। ਪੰਦਰਾਂ ਅਪ੍ਰੈਲ ਦੀ ਗੱਲ ਸੀ ਤੇ ਪੰਜ ਦਿਨ ਲੰਘ ਗਏ ਸੀ, ਪਰ ਇਹਨਾਂ ਦਾ ਕੋਈ ਪਤਾ ਨਹੀਂ ਸੀ। ਦੋ ਹਜ਼ਾਰ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਹ ਕੁੜੀ ਫੇਰ ਵਾਪਸ ਆਉਂਦੀ ਹੈ ਤੇ ਐਸਪੀ ਨੂੰ ਆ ਕੇ ਦੱਸਦੀ ਹੈ ਕਿ ਦੀਪਕ ਨੇ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਅਲੀਗੜ੍ਹ ਦੀ ਰਹਿਣ ਵਾਲੀ ਇੱਕ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਤੇ ਐਸਪੀ ਸਾਹਿਬ ਨੇ ਜਦੋਂ ਇਹ ਗੱਲ ਸੁਣੀ ਤਾਂ ਉਹਨਾਂ ਨੂੰ ਵੀ ਬੜਾ ਗੁੱਸਾ ਆਇਆ। ਇਸ ਕੇਸ ਦੀ ਸਿਫਾਰਿਸ਼ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਕਿ ਤੁਸੀਂ ਇਸ ਉੱਤੇ ਕਾਰਵਾਈ ਕਰੋ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਤੇ ਹੁਣ ਇਲੈਕਸ਼ਨ ਕਮਿਸ਼ਨ ਹੀ ਕੋਈ ਕਾਰਵਾਈ ਕਰ ਸਕਦਾ ਹੈ। ਮਹਿਲਾ ਕਾਂਸਟੇਬਲ ਦਾ ਰੋ ਰੋ ਬੁਰਾ ਹਾਲ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਾਰੀ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ। ਜੇ ਇਹ ਗੱਲ ਦੇ ਵਿੱਚ ਸੱਚਾਈ ਹੋਈ ਤਾਂ ਦੀਪਕ ਉੱਤੇ ਕੀ ਐਕਸ਼ਨ ਆਉਂਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਜੇ ਇਹ ਗੱਲ ਸਹੀ ਸਾਬਤ ਹੁੰਦੀ ਹੈ ਤਾਂ ਦੀਪਕ ਨੂੰ ਸਸਪੈਂਡ ਵੀ ਕੀਤਾ ਜਾ ਸਕਦਾ ਹੈ ਤੇ ਉਸ ਨੂੰ ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ। ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਪਰ ਜੇ ਦੀਪਕ ਕੁਮਾਰ ਨੇ ਇਹ ਕੀਤਾ ਤਾਂ ਬਹੁਤ ਮਾੜਾ ਕੀਤਾ, ਕਿਉਂਕਿ ਉਸ ਨੇ ਦੋ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ, ਇੱਕ ਤਾਂ ਜਿਸ ਨਾਲ ਉਸ ਨੇ ਵਿਆਹ ਕਰਵਾਇਆ ਤੇ ਇੱਕ ਇਸ ਮਹਿਲਾ ਕਾਂਸਟੇਬਲ ਦੀ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਜਾਗਰੂਕ ਕਰਨਾ ਹੈਗਾ। ਤੁਹਾਡੇ ਇਸ ਸਾਰੀ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।